ਜਿਨ ਸੇਵਿਆ ਤਿਨ ਪਾਇਆ ਮਾਨ, ਉਹ ਗੁਰੂ ਦੀ ਬਖਸ਼ਿਸ਼ ਪ੍ਰਾਪਤ ਕਰਦਾ ਭਾਈ ਇੱਥੇ। ਤੇ ਜਿਹਦੇ ਕੋਲੇ ਗੁਰੂ ਦੀ ਬਖਸ਼ਿਸ਼ ਹੈ, ਤੇ ਜਦੋਂ ਫਿਰ ਉਹ ਗੁਣਾਂ ਨੂੰ ਗਾਉਂਦਾ ਹੈ, ਨਾਨਕ ਗਾਵੀਐ ਗੁਣੀ ਨਿਧਾਨ। ਤੇ ਹੁਣ ਜੇ ਕੋਈ ਆਪਾਂ ਨੂੰ ਸਵਾਲ ਕਰ ਵੀ ਦੇਵੇ ਕਿਹਦੇ ਗੁਣਾਂ ਨੂੰ ਗਾਈਏ, ਤਾਂ ਸਤਿਗੁਰੂ ਨਾਨਕ ਸਾਹਿਬ ਜੀ ਆਖਦੇ ਨੇ ਭਾਈ ਇਸ ਤਰ੍ਹਾਂ ਉੱਤਰ ਦੇਣਾ ਕਰੀਏ ਵੀ ਸਭ ਗੁਣਾਂ ਦਾ ਖਜ਼ਾਨਾ ਸਿਰਫ ਪਰਮਾਤਮਾ ਹੈ, ਤੇ ਪਰਮਾਤਮਾ ਵਿੱਚ ਕਿਸੇ ਪ੍ਰਕਾਰ ਦਾ ਕੋਈ ਐਬ ਨਹੀਂ ਹੈ, ਤੇ ਨਾ ਹੀ ਪਰਮਾਤਮਾ ਵਿੱਚ ਕਿਸੇ ਪ੍ਰਕਾਰ ਦਾ ਝੂਠ ਹੈ। ਗੁਣਾਂ ਦਾ ਖਜ਼ਾਨਾ ਹੈ ਪਰਮਾਤਮਾ ਵਾਹਿਗੁਰੂ। ਤੇ ਜੇਕਰ ਉਹ ਵਾਹਿਗੁਰੂ ਦੇ ਗੁਣਾਂ ਨੂੰ ਗਾਈਏ ਤਾਂ ਮਨੁੱਖ ਨੂੰ ਗੁਣਾਂ ਦਾ ਖਜ਼ਾਨਾ ਪ੍ਰਾਪਤ ਹੋ ਜਾਂਦਾ ਹੈ ਭਾਈ। ਹੁਣ ਗਾਉਣਾ ਹੀ ਕਰੀਏ ਵੀ ਸ਼ਰਵਣ ਵੀ ਕਰੀਏ। ਤੇ ਜੇਕਰ ਭਾਈ ਉਹ ਵਾਹਿਗੁਰੂ ਦੇ ਗੁਣਾਂ ਨੂੰ ਗਾਉਣ ਵਾਲੇ ਮਹਾਤਮਾ ਮਿਲ ਜਾਣ, ਗੁਰੂ ਦੇ ਪਿਆਰ ਵਾਲੇ ਮਿਲ ਜਾਣ, ਤਾਂ ਭਾਈ ਸਾਹਮਣੇ ਬੈਠ ਕੇ ਫਿਰ ਸੁਣ ਲਈਏ। ਜੇਕਰ ਸੁਣਨ ਵਾਲਾ ਜਗਿਆਸੂ ਸਿੱਖ ਪਾਸ ਆਵੇ ਤਾਂ ਉਸ ਅੱਗੇ ਹਰੀ ਦੇ ਗੁਣਾਂ ਨੂੰ ਗਾਇਨ ਕਰੀਏ ਕਿ ਸੁਣਨ ਵਾਲਾ ਕੋਈ ਆ ਜੇ, ਪਿਆਰ ਵਾਲਾ ਕੋਈ ਆ ਜੇ, ਤਾਂ ਉਸ ਦੇ ਸਾਹਮਣੇ ਫਿਰ ਉਹ ਅਕਾਲ ਪੁਰਖ ਦੇ ਗੁਣਾਂ ਨੂੰ ਗਾਈਏ। ਹੁਣ ਮਹਾਰਾਜ ਦੇ ਬਚਨ ਵੀ ਆ ਕਬੀਰ ਭਗਤ ਜੀਆਂ ਦੇ, ਕਬੀਰ ਦੇ ਇਹ ਜਿਹੜੇ ਬਚਨ ਬਾਬਾ ਜੀ ਦੇ, ਕਹਿੰਦੇ ਸੰਤ ਮਿਲੈ ਕਿਸ ਸੁਣੀਐ ਕਹੀਐ, ਮਿਲੈ ਅਸੰਤ ਮਸਟ ਕਰ ਰਹੀਐ। ਕਹਿੰਦੇ ਜੇ ਗੁਰੂ ਦੇ ਪਿਆਰ ਵੱਲ ਮਿਲ ਜਾਣਾ ਤਾਂ ਉਹਨਾਂ ਦੇ ਕੋਲ ਬੈਠ ਕਰਕੇ ਬਚਨ ਬਿਲਾਸ ਕਰੀਏ ਪਰਮੇਸ਼ਰ ਦੇ, ਕੁਝ ਗੱਲਾਂ ਸੁਣੀਏ, ਕੁਝ ਕਹੀਏ। ਔਰ ਗੁਰੂ ਦੇ ਬੇਮੁਖ ਵਾ ਜਿਹੜੇ ਲੋਕ ਨੇ ਤਾਂ ਉਹਨਾਂ ਦੇ ਨਾਲ ਉਹਨਾਂ ਤੋਂ ਪਾਸਾ ਹੀ ਵੱਟੀਏ। ਹੁਣ ਹਰੀ ਦੇ ਗੁਣ ਗਾਏ ਪਰ ਸ਼ਾਂਤੀ ਨਹੀਂ ਮਿਲੀ, ਸ਼ਾਂਤੀ ਕਿਵੇਂ ਪ੍ਰਾਪਤ ਹੋਵੇ? ਕਈ ਵਾਰ ਹੁੰਦਾ ਨਾ, ਦੁਨੀਆ ਪਰਮੇਸ਼ਰ ਦਾ ਨਾਮ ਤਾਂ ਜਪਦੀ ਹੈ, ਫਿਰ ਮਨ ਨੂੰ ਸਕੂਨ ਨਹੀਂ। ਮਹਾਰਾਜ ਦੇ ਬਚਨ ਵੀ ਹੈ, ਕਦੇ ਰਾਮ ਰਾਮ ਕਰਤਾ ਸਭ ਜਗ ਫਿਰੈ, ਰਾਮ ਨਾ ਪਾਇਆ ਜਾਏ। ਕਿਉਂ? ਇਹਦਾ ਕਾਰਨ ਹੈ ਕਿ ਲੋਗਨ ਰਾਮ ਖਿਲਾਉਣਾ ਜਾਣਾ, ਬਸ ਉਦਾਂ ਕਹਿ ਕਹਿ ਕੇ ਅਸੀਂ ਅੱਗੇ ਲੰਘ ਰਹੇ ਹਾਂ। ਮਹਾਰਾਜ ਕਹਿੰਦੇ ਫਿਰ ਕਿਵੇਂ ਸ਼ਾਂਤੀ ਪ੍ਰਾਪਤ ਹੋਏਗੀ? ਤੇ ਸਤਿਗੁਰੂ ਜੀ ਦੇ ਪਿਆਰੇ ਬਚਨਾਂ ਮਨ ਰਖੀਐ ਭਾਉ।
ਵੀ ਭਾਈ ਜੇਕਰ ਮਨ ਵਿੱਚ ਪ੍ਰੇਮ ਰੱਖ ਕੇ ਗੁਣ ਗਾਈਏ ਤਾਂ ਹੀ ਸ਼ਾਂਤੀ ਪ੍ਰਾਪਤ ਹੁੰਦੀ ਹੈ। ਜੇ ਮਨ ਵਿੱਚ ਪ੍ਰੇਮ ਰੱਖੀਏ, ਮਨ ਵਿੱਚ ਪਿਆਰ ਰੱਖੀਏ, ਅਦਬ ਸਤਿਕਾਰ ਰੱਖੀਏ। ਗੁਰੂ ਕਲਗੀਧਰ ਪਾਤਸ਼ਾਹ ਜੀਆਂ ਦੇ ਵੀ ਬਚਨ ਨੇ, ਜਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਸ ਤਰ੍ਹਾਂ ਭਾਈ ਪਰਮੇਸ਼ਰ ਦੇ ਗੁਣਾਂ ਨੂੰ ਗਾਉਣਾ, ਗਾਵੀਐ, ਸੁਣੀਐ, ਮਨ ਰਖੀਐ ਭਾਉ। ਪਰਮੇਸ਼ਰ ਦੇ ਗੁਣ ਗਾਉਣੇ ਵੀ ਨੇ, ਤੇ ਜੇ ਕੋਈ ਗਾਇਨ ਕਰਨ ਵਾਲਾ ਮਿਲ ਜਾਵੇ ਤੇ ਭਾਈ ਉਹਦੇ ਕੋਲੋਂ ਸੁਣ ਲਈਏ, ਤੇ ਸੁਣ ਕੇ ਮਨ ਵਿੱਚ ਮੰਨਨ ਕਰੀਏ, ਪ੍ਰੇਮ ਧਾਰਨ ਕਰੀਏ। ਗਾਵੀਐ, ਸੁਣੀਐ, ਫਿਰ ਬਚਨ ਆਉਂਦਾ ਮਨ ਰਖੀਐ ਭਾਉ, ਮਨ ਵਿੱਚ ਉਸ ਪਰਮੇਸ਼ਰ ਦਾ ਪ੍ਰੇਮ ਪਿਆਰ ਰੱਖੀਏ, ਅਦਬ ਰੱਖੀਏ। ਜਦੋਂ ਇਸ ਤਰ੍ਹਾਂ ਗੁਣ ਪ੍ਰਾਪਤ ਹੋ ਜਾਵੇਗਾ ਇਹ ਸ਼ਰਵਣ ਮੰਨਨ ਨਿਧਿਆਸਨ ਦਾ, ਤਾਂ ਫਿਰ ਦੁੱਖ ਪਰਹਰ ਸੁਖ ਘਰ ਲੈ ਜਾਏ। ਇਦਾਂ ਭਾਈ ਸਮੱਗਰ ਦੁੱਖਾਂ ਨੂੰ ਨਿਵਰਤ ਕਰਕੇ ਸੁੱਖਾਂ ਨੂੰ ਹਿਰਦੇ ਘਰ ਵਿੱਚ ਪ੍ਰਾਪਤ ਕਰ ਲਈਦਾ ਹੈ। ਜੇਕਰ ਸਾਡੇ ਅੰਦਰ ਸਕੂਨ ਹੈ ਤੇ ਬਾਹਰ ਜੋ ਵੀ ਵਰਤੇ ਉਹਦੇ ਨਾਲ ਸਾਨੂੰ ਕੋਈ ਮਤਲਬ ਨਹੀਂ ਹੈ। ਬਾਹਰ ਦੀ ਸਾਡੀ ਜ਼ਿੰਦਗੀ ਕਿਸ ਤਰ੍ਹਾਂ ਦੀ ਹੈ, ਜੇਕਰ ਅੰਦਰ ਸਕੂਨ ਹੈ ਤੇ ਬਾਹਰਲਾ ਦਰਦ ਸਾਨੂੰ, ਬਾਹਰਲਾ ਦੁੱਖ ਸਾਨੂੰ ਸਤਾ ਨਹੀਂ ਜੀ ਸਕਦਾ, ਭਾਵ ਔਖਾ ਨਹੀਂ ਕਰ ਸਕਦਾ। ਕਿਉਂਕਿ ਜਦੋਂ ਹਿਰਦੇ ਰੂਪੀ ਘਰ ਵਿੱਚ ਪਰਮਾਤਮਾ ਦਾ ਵਾਸਾ ਹੋਵੇ ਤੇ ਹਿਰਦਾ ਸੁਭ ਗੁਣਾਂ ਦੇ ਨਾਲ ਭਰਿਆ ਹੁੰਦਾ ਹੈ, ਤੇ ਕਲ ਕਲੇਸ਼ ਮਿਟੇ ਹਰਿ ਨਾਏ, ਦੁੱਖ ਵਿਣਸੇ ਸੁਖ ਕੀਨੋ ਠਾਓ। ਇਸ ਤਰ੍ਹਾਂ ਮਹਾਰਾਜ ਦੇ ਬਚਨ ਆ ਭਾਈ। ਫਿਰ ਸਿੱਧ ਉੱਥੇ ਆਖਦੇ ਨੇ ਕਿ ਪ੍ਰਮਾਤਮਾ ਦੇ ਗੁਣ ਆਪਣੇ ਆਪ ਗਾਈਏ, ਸੁਣੀਏ ਜਾਂ ਕਿਸੇ ਦੁਆਰਾ। ਤਾਂ ਮਹਾਰਾਜ ਆਖਦੇ ਨੇ ਭਾਈ ਗਾਇਨ ਕਰਨ ਵਾਲੇ ਗੁਰੂ ਸਾਹਿਬ ਜੀ ਨੇ, ਤੇ ਉਹਨਾਂ ਦੇ ਉਪਦੇਸ਼ ਨੂੰ ਮੰਨਣ ਕਰੀਏ ਤੇ ਫਿਰ ਨਿਧਿਆਸਨ ਕਰੀਏ, ਬ੍ਰਹਮ ਗਿਆਨ ਦੀ ਪ੍ਰਾਪਤੀ ਹੋ ਜਾਂਦੀ ਹੈ। ਫਿਰ ਇਸ ਤਰ੍ਹਾਂ ਦੁੱਖਾਂ ਤੋਂ ਪਰੇ ਜੋ ਵਾਹਿਗੁਰੂ ਪਰਮੇਸ਼ਰ ਸੁੱਖਾਂ ਦਾ ਘਰ ਹੈ, ਉਸ ਨੂੰ ਭਾਈ ਪ੍ਰਾਪਤ ਹੋ ਜਾਈਦਾ, ਭਾਵ ਉਹਦੇ ਵਿੱਚ ਅਭੇਦ ਹੋ ਜਾਈਦਾ ਹੈ। ਕਹਿੰਦੇ ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ।
ਹੁਣ ਦੇਖੋ ਭਾਈ, ਇਹ ਗਿਆਨ ਦੀ ਪ੍ਰਾਪਤੀ ਹੈ ਗੁਰੂ ਦੁਆਰਾ। ਦੁੱਖ ਪਰਹਰ ਸੁੱਖ ਘਰ ਲੈ ਜਾਏ, ਦੁੱਖਾਂ ਨੂੰ ਦੂਰ ਕਰਕੇ ਸੁੱਖ ਘਰ ਲੈ ਜਾਈਦੇ ਨੇ। ਇੱਥੇ ਹਿਰਦੇ ਰੂਪੀ ਘਰ ਵਿੱਚ ਵੀ ਆਖਦੇ ਆ, ਪਰ ਪ੍ਰਤੱਖ ਵੀ ਹੋ ਜਾਂਦਾ। ਗੁਰੂ ਮਹਾਰਾਜ ਦੀ ਗੁਰਬਾਣੀ ਆਂਤਰਿਕ ਅਰਥ ਵੀ ਸਾਨੂੰ ਦੱਸਦੀ ਹੈ ਤੇ ਬਾਹਰ ਮੁਖੀ ਜਿਹੜੇ ਸਥੂਲ ਸਰੀਰ ਨੇ, ਅਸਥੂਲ ਸਰੀਰ ਨੇ, ਇਹਦੇ ਸੰਬੰਧੀ ਵੀ ਸਾਨੂੰ ਸਮਝਾਉਂਦੀ ਹੈ। ਤੇ ਗਿਆਨਵਾਨ ਸਰੀਰ ਦੇ ਵਿੱਚ ਜਦ ਤੱਕ ਸਵਾਸ ਨੇ, ਤਦ ਤੱਕ ਜੀਵਨ ਮੁਕਤੀ ਦਾ ਆਨੰਦ ਲੈਣ ਵਾਸਤੇ ਫਿਰ ਜੀਵ ਨੂੰ, ਉਸ ਗਿਆਨਵਾਨ ਮਨੁੱਖ ਨੂੰ ਕੀ ਕਰਤੱਵ ਕਰਨੇ ਚਾਹੀਦੇ ਨੇ? ਹੁਣ ਗਿਆਨ ਦੀ ਪ੍ਰਾਪਤੀ ਹੋ ਗਈ ਹੈ ਤੇ ਹੁਣ ਜਦੋਂ ਤੱਕ ਸਾਡੇ ਸਰੀਰ ਵਿੱਚ ਸਵਾਸ ਨੇ, ਉਦੋਂ ਤੱਕ ਫਿਰ ਕਿਵੇਂ ਆਨੰਦ ਪ੍ਰਾਪਤ ਕਰੇ? ਤਾਂ ਮਹਾਰਾਜ ਆਖਦੇ ਨੇ, ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ। ਭਾਈ ਉਹ ਜਿਹੜਾ ਫਿਰ ਗੁਰਮੁਖ ਹੈ, ਜਿਹਨੂੰ ਗੁਰੂ ਦੇ ਦੁਆਰਾ ਗਿਆਨ ਦੀ ਪ੍ਰਾਪਤੀ ਹੋਈ, ਜਿਨੇ ਆਪਣੇ ਮਨ ਦੇ ਵਿੱਚ ਗੁਰੂ ਦੇ ਗੁਣਾਂ ਨੂੰ ਗਾਇਆ, ਮੰਨਿਆ ਤੇ ਫਿਰ ਉਹਦੇ ਵਿੱਚ ਪ੍ਰੇਮ ਧਾਰਨ ਕੀਤਾ, ਤੇ ਐਸਾ ਪ੍ਰੇਮ ਧਾਰਨ ਹੋ ਗਿਆ ਵੀ ਦੁੱਖ ਦੂਰ ਹੋ ਗਏ ਤੇ ਸੁੱਖ ਹਿਰਦੇ ਰੂਪੀ ਘਰ ਵਿੱਚ ਆ ਕੇ ਵਸ ਗਏ। ਐਸੇ ਗਿਆਨ ਦੀ ਪ੍ਰਾਪਤੀ ਹੋ ਜਾਣ ਤੇ ਹੁਣ ਜੀਵਨ ਦਾ ਆਨੰਦ ਬਣਿਆ ਰਵੇ ਤੇ ਕੀ ਕਰਤੱਵ ਕਰਨੇ ਜ਼ਰੂਰੀ ਹੈ? ਤਾਂ ਉਹ ਗੁਰਮੁਖ ਕੀ ਕਰਦੇ ਨੇ ਫਿਰ? ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ। ਮਹਾਰਾਜ ਆਖਦੇ ਨੇ ਫਿਰ ਉਹ ਗੁਰਮੁਖ ਕਦੇ ਤਾਂ ਵਾਜਾ ਲੈ ਕਰਕੇ ਗੁਰਬਾਣੀ ਦੇ ਸ਼ਬਦਾਂ ਨੂੰ ਪੜ੍ਹਦਾ। ਨਾਦੰ ਵਾਜਾ, ਨਾਦੰ ਸ਼ਬਦ ਵੀ ਹੈ, ਨਾਦੰ ਗੁਰੂ ਦੀ ਆਵਾਜ਼ ਵੀ ਹੈ। ਤੋ ਮਹਾਰਾਜ ਆਖਦੇ ਨੇ ਵੀ ਵਾਜਾ ਲੈ ਕੇ ਗੁਰਬਾਣੀ ਦੇ ਸ਼ਬਦਾਂ ਨੂੰ ਪੜ੍ਹਦਾ ਹੋਇਆ ਅਭੇਦ ਕੀਰਤਨ ਭਗਤੀ ਕਰਦਾ ਹੈ ਤੇ ਨਾਦੰ ਕਦੇ ਉਪਦੇਸ਼ ਕਰਨ ਲੱਗ ਜਾਂਦਾ, ਇਹਦੇ ਵਿੱਚ ਵੀ ਆਨੰਦ ਹੈ। ਤੇ ਜੇਕਰ ਉਦਾਸ ਹੋ ਜਾਵੇ ਫਿਰ ਗੁਰ ਗੁਰਮੁਖ ਵੇਦੰ, ਫਿਰ ਗੁਰਾਂ ਦੁਆਰਾ ਜਿਹੜੇ ਗ੍ਰੰਥ ਰਚੇ ਹੋਏ ਨੇ ਉਹਨਾਂ ਗ੍ਰੰਥਾਂ ਨੂੰ ਪੜ੍ਹਨ ਲੱਗ ਜਾਂਦਾ ਹੈ। ਗੁਰੂ ਦਾ ਗਿਆਨ ਹੈ ਵੇਦੰ, ਤੋ ਉਸ ਵਿੱਚ ਮਨ ਉਟਕ ਜਾਵੇ ਤਾਂ ਫਿਰ ਗੁਰਮੁਖ ਰਹਿਆ ਸਮਾਈ, ਉਹ ਗੁਰਮੁਖ ਸਮਾਧੀ ਲਾਉਂਦੇ, ਭਾਵ ਚੌਂਕੜਾ ਮਾਰ ਕਰਕੇ ਉਸ ਦੇ ਵਿੱਚ ਧਿਆਨ ਨੂੰ ਟਿਕਾਉਂਦਾ ਕਿ ਆਨੰਦ ਬਣਿਆ ਰਵੇ। ਇਹ ਸਾਧਨ ਨੇ ਗੁਰੂ ਦੇ ਕੋਲੋਂ ਆਨੰਦ ਦੀ ਪ੍ਰਾਪਤੀ ਦੇ।
ਜਿਸ ਗੁਰਮੁਖ ਨੇ ਮੁਖੀ ਗੁਰਾਂ ਪਾਸੋਂ ਉਪਦੇਸ਼ ਨੂੰ ਨਾਦੰ ਹੁੰਦਾ ਉਪਦੇਸ਼, ਵੇਦੰ ਹੁੰਦਾ ਜਾਣ ਲਿਆ ਜਾਂ ਗਿਆਨ ਪ੍ਰਾਪਤ ਕਰ ਲਿਆ ਨਾ, ਤਾਂ ਉਹ ਫਿਰ ਉਹ ਪਰਮਾਤਮਾ ਵਿੱਚ ਗੁਰਮੁਖ ਰਹਿਆ ਸਮਾਈ, ਉਹਦੇ ਵਿੱਚ ਸਮਾ ਜਾਂਦਾ ਹੈ। ਫਿਰ ਸਿੱਧਾਂ ਨੇ ਕਿਹਾ ਵੀ ਜਿਨ੍ਹਾਂ ਗੁਰਾਂ ਦੇ ਉਪਦੇਸ਼ ਦੁਆਰਾ ਜਗਿਆਸੂ ਪਰਮਾਤਮਾ ਵਿੱਚ ਸਮਾਉਂਦਾ ਹੈ, ਉਹ ਗੁਰੂ ਕੈਸਾ ਹੈ? ਦੇਖੋ, ਇਹ ਸਿੱਧਾਂ ਦੇ ਸਵਾਲ, ਇੱਥੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਵੀ ਗੁਰੂ ਮਹਾਰਾਜ ਜੀ ਨੂੰ ਸਿੱਧਾਂ ਨੇ ਕਿੱਦਾਂ ਕਿੱਦਾਂ ਉਲਝਾਣਿਆਂ ਵਾਲੇ ਹੈ। ਦੇਖੋ, ਸਾਰੀ ਕੁਝ ਗੱਲ ਇੱਕੋ ਤੇ ਹੀ ਆ ਕੇ ਟਿਕਦੀ ਹੈ, ਪਰ ਜਿਹੜੇ ਇਹ ਪ੍ਰਸ਼ਨ ਨੇ ਉਲਝਾਉਣ ਵਾਲੇ ਨੇ ਵੀ ਕਿਤੇ ਤਾਂ ਗੁਰੂ ਜੀ ਉਲਝਣਗੇ। ਨਾਲ ਦੀ ਨਾਲ ਗੁਰੂ ਜੀ ਨਿਰਣੇ ਵੀ ਦੇਈ ਜਾ ਰਹੇ ਨੇ, ਸਮਝਾਈ ਵੀ ਜਾ ਰਹੇ ਨੇ, ਫਿਰ ਉੱਥੇ ਉਲਝਣ ਪਾਉਣ ਵਾਲੀ ਗੱਲ। ਹੁਣ ਗੁਰੂ ਦੀ ਗੱਲ ਕਿੰਨੇ ਵਾਰ ਸਤਿਗੁਰੂ ਜੀ ਨੇ ਸਮਝਾਤੀ, ਤੇ ਹੁਣ ਫਿਰ ਸਿੱਧ ਕਹਿੰਦੇ ਨੇ ਵੀ ਜਿੰਨਾ ਗੁਰਾਂ ਦੇ ਉਪਦੇਸ਼ ਵਾਲਾ ਜਗਿਆਸੂ ਪ੍ਰਮਾਤਮਾ ਸਮਾਉਂਦਾ ਹੈ, ਉਹ ਗੁਰੂ ਕੈਸਾ ਹੈ? ਤਾਂ ਮਹਾਰਾਜ ਆਖਦੇ ਨੇ, ਫਿਰ ਦੇਖੋ ਦੁਨੀਆ ਦੇ ਵੱਡੇ ਦੇਵਤੇ ਜਿਨ੍ਹਾਂ ਨੂੰ ਲੋਕ ਯਾਦ ਕਰਕੇ ਕਹਿੰਦੇ ਨੇ ਵੀ ਆ ਬ੍ਰਹਮਾ ਹੈ, ਦੁਨੀਆ ਇਹਨਾਂ ਤੋਂ ਪੈਦਾ ਹੁੰਦੀ ਹੈ। ਕੋਈ ਆਖਦਾ ਹੈ ਜਿਹੜਾ ਸੇਵਾ ਵਾਹਿਗੁਰੂ ਵਿਸ਼ਨੂੰ ਜੀ ਨੇ ਇਹ ਪਾਲਣਾ ਪੋਸ਼ਣਾ ਕਰਦੇ ਨੇ, ਇਦਾਂ ਹੀ ਨਾਮ ਚੱਲਦਾ ਨਾ ਸਿਵਾ, ਤੇ ਇਹ ਫਿਰ ਅੰਤ ਕਰਦਾ। ਤੋ ਇਹ ਮਹਾਰਾਜ ਫਿਰ ਇਹਨਾਂ ਦੇ ਪ੍ਰਥਾਈ ਸਮਝਾਉਂਦੇ ਨੇ, ਕਹਿੰਦੇ ਸਿੱਧੋ ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਗੁਰੂ ਆ ਨਾ ਸ਼ਿਵ ਵਾਂਗ, ਗੁਰੂ ਵਿਸ਼ਨੂੰ ਦੇ ਸਦਰਸ ਹੈ, ਗੁਰੂ ਬ੍ਰਹਮਾ ਵਾਂਗ ਹੈ, ਗੁਰੂ ਪਾਰਵਤੀ ਵਾਂਗ ਹੈ। ਕਿਵੇਂ? ਹੁਣ ਕਹਿੰਦੇ ਸਿੱਧ ਕਹਿੰਦੇ ਮਹਾਰਾਜ ਗੱਲ ਗੋਲ ਮੋਲ ਹੋ ਗਈ ਹੈ ਬਈ ਸਮਝ ਨਹੀਂ ਆਇਆ, ਬ੍ਰਹਮਾ ਵਿਸ਼ਨੂੰ ਸ਼ਿਵ ਜੀ ਵਾਂਗ ਗੁਰੂ ਸਾਹਿਬ ਜੀ ਕਿਉਂ ਹਨ, ਕਿਵੇਂ ਨੇ? ਫਿਰ ਇਹਦੀ ਭਾਵ ਅਰਥ ਕੀ ਹੈ? ਕਹਿੰਦੇ ਜਿਵੇਂ ਸ਼ਿਵ ਸੰਸਾਰ ਦਾ ਸੰਘਾਰ ਕਰਦਾ ਹੈ, ਤਿਵੇਂ ਜਿਹੜਾ ਗੁਰੂ ਆ ਨਾ, ਉਹ ਜਗਿਆਸੂ ਦੇ ਹਿਰਦੇ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਇਹ ਜਿਹੜੇ ਦੈਂਤ ਨੇ, ਇਹਨਾਂ ਦਾ ਗੁਰੂ ਸੰਘਾਰ ਕਰ ਦਿੰਦੇ ਨੇ। ਗੁਰੂ ਪੂਰਾ ਹੋਵੇ ਨਾ ਤਾਂ ਇਹ ਸਭ ਬਖਸ਼ਿਸ਼ਾਂ ਆ ਜਾਂਦੀਆਂ ਨੇ। ਜੇ ਗੁਰੂ ਅਧੂਰਾ ਫਿਰ ਨਹੀਂ ਗੱਲ ਬਣਨੀ। ਇਸ ਕਰਕੇ ਪੂਰੇ ਗੁਰੂ ਦੀ ਗੱਲ ਗੁਰਬਾਣੀ ਕਰਦੀ ਹੈ, ਤੇ ਪੂਰਾ ਗੁਰੂ ਸਾਨੂੰ ਇੱਥੇ ਦੇਖੋ ਹੁਣ ਲੱਭਣ ਦੀ ਵੀ ਨਹੀਂ, ਗੁਰੂ ਕਲਗੀਧਰ ਪਾਤਸ਼ਾਹ ਨੇ ਆਪ ਹੀ ਬਖਸ਼ਿਸ਼ ਕੀਤੀ ਹੈ। ਗੁਰੂ ਅਰਜਨ ਦੇਵ ਮਹਾਰਾਜ ਨੇ ਸਾਨੂੰ ਖਜ਼ਾਨਾ ਦਿੱਤਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਤੇ ਗੁਰੂ ਪਦਵੀ ਸਾਨੂੰ ਮਹਾਰਾਜ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਹਜੂਰ ਸਾਹਿਬ ਦੀ ਧਰਤੀ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਦੇ ਕਰਕੇ ਸਾਡੇ ਮਨ ਦੇ ਸੰਸ਼ਿਆਂ ਨੂੰ ਨਿਵਰਤ ਕਰ ਦਿੱਤਾ। ਉਂਝ ਵੀ ਗੁਰਬਾਣੀ ਵਿੱਚ ਬਚਨ ਪੜ੍ਹਨ ਨੂੰ ਮਿਲਦੇ ਨੇ, ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਹੁਣ ਸ਼ਬਦ ਗੁਰੂ ਪ੍ਰਤੱਖ ਗੁਰੂ ਹੈ ਭਾਈ। ਤੇ ਗੁਰੂ ਪੂਰਾ ਹੋਵੇ ਤਾਂ ਸਾਡੇ ਹਿਰਦੇ ਵਿੱਚੋਂ ਕਹਿੰਦੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਜਿਵੇਂ ਸਿਵਾ ਸੰਘਾਰ ਕਰਦਾ ਤੇ ਗੁਰੂ ਵੀ ਸਾਡੇ ਅੰਦਰੋਂ ਇਹ ਜਿਹੜੇ ਦੈਂਤ ਨੇ ਕਾਮ ਕ੍ਰੋਧ, ਇਹ ਬਹੁਤ ਤਾਕਤਵਰ ਹੁੰਦੇ ਨੇ ਤੇ ਜੀਵ ਇਹਨਾਂ ਦੇ ਅਧੀਨ ਹੋ ਕੇ ਜ਼ਿੰਦਗੀ ਭਰ ਚੱਲਦਾ ਹੈ। ਕਿਸੇ ਨੇ ਜੇਕਰ ਦੋ ਵਸ ਕਰ ਲਏ ਤੇ ਤਿੰਨ ਦੇ ਅਧੀਨ ਹੈ। ਵੈਸੇ ਤਾਂ ਬਹੁਤਾਤ ਗਿਣੀਆਂ ਬਹੁਤਾਤ ਦੁਨੀਆ ਦੀ ਗਿਣਤੀ ਪੰਜਾਂ ਦੇ ਅਧੀਨ ਹੀ ਹੈ। ਕੋਈ ਕੋਈ ਹੁੰਦੇ ਨੇ ਜਿਨ੍ਹਾਂ ਨੇ ਦੋ ਜਾਂ ਤਿੰਨ ਵਸ ਕੀਤੇ ਹੁੰਦੇ ਨੇ। ਕਿਤੇ ਤਾਂ ਬਹੁਤ ਜਿਹੜੇ ਜੀਵ ਨੇ ਬਹੁਤੇ ਕਾਮੀ ਨੇ, ਕਿਤੇ ਬਹੁਤੇ ਕ੍ਰੋਧੀ ਵੀ ਹੋ ਜਾਂਦੇ ਨੇ। ਲੋਭ ਤਾਂ ਕਰੀਬਨ ਕਰੀਬਨ ਸਾਰਿਆਂ ਵਿੱਚ ਵਸਿਆ ਹੀ ਹੈ। ਮੋਹ, ਹੰਕਾਰ, ਇਹ ਪੰਜੇ ਹੈ ਹੀ ਨੇ ਸਰੀਰ ਦੇ ਵਿੱਚ। ਕੋਈ ਵਿਰਲਾ ਵਿਰਲਾ ਹੁੰਦਾ ਜਿਹਨੇ ਦੋ ਤਿੰਨ ਵਸ ਕੀਤੇ ਹੁੰਦੇ ਨੇ। ਤੇ ਇਹ ਤਾਂ ਉਹ ਆ ਵੀ ਪਿਆਰਿਓ ਜਿਨ੍ਹਾਂ ਨੂੰ ਪਰਮੇਸ਼ਰ ਦੇ ਨਾਮ ਦਾ ਰੰਗ ਚੜ੍ਹ ਗਿਆ ਤੇ ਉਹਨਾਂ ਨੇ ਇਹਨਾਂ ਨੂੰ ਦੂਰ ਕਰ ਲਿਆ। ਗੁਰੂ ਅਰਜਨ ਦੇਵ ਮਹਾਰਾਜ ਨੇ ਇਸ ਤਰ੍ਹਾਂ ਬਚਨ ਕੀਤੇ ਨੇ, ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ, ਆਤਮ ਜਿਨੈ ਸਗਲ ਵਸਤਾ ਕੈ ਜਾ ਕਾ ਸਤਿਗੁਰ ਪੂਰਾ। ਜਿਹਦਾ ਸਤਿਗੁਰ ਪੂਰਾ ਹੈ ਭਾਈ, ਉਹਨੂੰ ਹੀ ਨਾਮ ਦਾ ਰੰਗ ਚੜ੍ਹਦਾ ਹੈ, ਤੇ ਜਿਹਨੂੰ ਨਾਮ ਦਾ ਰੰਗ ਚੜ੍ਹ ਗਿਆ ਉਹਨਾਂ ਨੇ ਇਹਨਾਂ ਪੰਜਾਂ ਨੂੰ ਵਸ ਕਰ ਲਿਆ, ਤੇ ਜਿਨ੍ਹਾਂ ਨੇ ਪੰਜਾਂ ਨੂੰ ਵਸ ਕਰ ਲਿਆ ਉਹ ਕਦੇ ਆ ਜੀਵਨ ਵਿੱਚ ਹੀ ਸੂਰਮਾ ਹੈ, ਉਹ ਸੂਰਮਾ ਹੈ ਭਾਈ। ਤਾਂ ਤੇ ਫਿਰ ਗੁਰੂ ਐਸਾ ਹੈ ਭਾਈ, ਇਹ ਜਿਹੜੇ ਦੈਂਤ ਨੇ ਅੰਦਰ ਦੇ ਇਹਨਾਂ ਨੂੰ ਸੰਘਾਰ ਕਰਦਾ। ਫਿਰ ਗੁਰ ਗੋਰਖ, ਹੁਣ ਇੱਥੇ ਜੇ ਗੋਰਖ ਦਾ ਭਾਵ ਗੋਰਖ ਨਾਥ ਨਾ ਸਮਝ ਲੈਣਾ। ਇੱਥੇ ਗੋਰਖ ਦਾ ਅਰਥ ਜਦੋਂ ਆਪਾਂ ਅੱਡ ਅੱਡ ਕਰਾਂਗੇ ਨਾ, ਗੋਰਖ ਇਹਦਾ ਭਾਵ ਗਊਆਂ ਦੀ, ਇੰਦਰੀਆਂ ਦੀ, ਵੇਦਾਂ ਦੀ, ਪ੍ਰਿਥਵੀ ਦੀ ਰੱਖਿਆ ਕਰਨ ਵਾਲਾ, ਰੱਖ ਰੱਖਿਆ ਕਰਨ ਵਾਲਾ। ਗੋ ਦਾ ਅਰਥ ਧਰਤੀ ਵੀ ਹੋ ਜਾਂਦੀ ਹੈ, ਗੋ ਦਾ ਅਰਥ ਗਊਆਂ ਵੀ ਹੋ ਜਾਂਦੀਆਂ ਨੇ। ਤੋ ਇਸ ਤਰ੍ਹਾਂ ਰੱਖਿਆ ਕਰਨ ਵਾਲਾ। ਤੇ ਇਸ ਤਰ੍ਹਾਂ ਜਦੋਂ ਗੁਰੂ ਦੀ ਗੱਲ ਕਰਾਂਗੇ, ਗੁਰੂ ਕਿਵੇਂ ਰੱਖਿਆ ਕਰਦਾ ਹੈ? ਪਹਿਲਾਂ ਤਾਂ ਜਿਹੜਾ ਗੁਰੂ ਹੈ ਉਹ ਜਗਿਆਸੂ ਦੇ ਵਿੱਚ ਸਭ ਗੁਣਾਂ ਦੀ ਪਾਲਣਾ ਕਰਦਾ ਹੈ, ਭਾਵ ਜੀਵ ਦੇ ਵਿੱਚ ਗੁਣਾਂ ਨੂੰ ਵਧਾਉਂਦਾ ਹੈ। ਫਿਰ ਬਰਮਾ ਗੁਰ, ਜਿਵੇਂ ਬਰਮਾ ਸੰਸਾਰ ਦੀ ਉਤਪਤੀ ਕਰਦਾ ਤੇ ਗੁਰੂ ਜੀ ਹਿਰਦੇ ਵਿੱਚ ਸਭ ਗੁਣਾਂ ਦੀ ਉਤਪਤੀ ਕਰਦੇ ਨੇ। ਤੇ ਵਿਸ਼ਨ ਵਾਂਗ ਕਿਉਂ ਨੇ? ਕਿਉਂਕਿ ਵਿਸ਼ਨੂੰ ਜੀ ਪਾਲਣਾ ਕਰਦੇ ਨੇ, ਉਤਪਤੀ ਗੁਰੂ ਜੀ ਨੇ ਗੁਣਾਂ ਦੀ ਕਰਤੀ, ਤਾਂ ਕਰਕੇ ਬ੍ਰਹਮਾ ਵਾਂਗ ਨੇ, ਤੇ ਉਹਨਾਂ ਗੁਣਾਂ ਨੂੰ ਸੰਭਾਲ ਕੇ ਰੱਖਣਾ ਇਹ ਫਿਰ ਵਿਸ਼ਨ ਵਾਂਗ ਨੇ। ਤੋ ਤਾਂ ਤੇ ਗੁਰੂ ਜੀ ਸ੍ਰੇਸ਼ਟ ਨੇ ਭਾਈ। ਤੇ ਫਿਰ ਪਾਰਵਤੀ ਮਾਈ, ਗੁਰੂ ਪਾਰਵਤੀ ਮਾਈ ਦੇ ਨਿਆਈ ਨੇ, ਕਿਉਂਕਿ ਪਾਰਵਤੀ ਨੇ ਵੀ ਹੱਠ ਕੀਤਾ ਸੀ ਨਾ। ਇਸ ਇਸ ਤਰ੍ਹਾਂ ਜਿਹੜਾ ਗੁਰੂ ਵੀ ਜਗਿਆਸੂ ਪਾਸੋਂ ਹੱਠ ਕਰਾਉਂਦਾ ਹੈ ਵੀ ਭਾਈ ਤੂੰ ਆਹ ਕਰਮ ਕਰਨਾ ਹੈ, ਇਹ ਕਰਮ ਕਰੇਂਗਾ ਫੇਰ ਹੀ ਤੇਰਾ ਭਲਾ ਹੋ ਸਕਦਾ ਹੈ। ਤੋ ਇਦਾਂ ਹੈ ਵੀ ਭਾਈ ਜਿਤੜੇ ਫਲ ਮਨ ਵਾਸੀਏ ਤਿਤੜੇ ਸਤਿਗੁਰ ਪਾਸ। ਜਿੰਨੇ ਵੀ ਅਸੀਂ ਮਨ ਦੀਆਂ ਇੱਛਾਵਾਂ ਪੂਰਨ ਕਰਨੀਆਂ ਚਾਹੁੰਦੇ ਆ, ਉਹ ਸਾਡੀਆਂ ਸਾਰੀਆਂ ਹੀ ਗੁਰੂ ਜੀ ਪੂਰਨ ਕਰਦੇ ਨੇ। ਤੇ ਜਦੋਂ ਗੁਰੂ ਧਾਰ ਕਰਨ, ਗੁਰੂ ਨੂੰ ਧਾਰਨ ਕਰ ਲਈਏ, ਫਿਰ ਸਰੀਰਕ ਕਿਰਿਆ ਨੂੰ ਦੇਖ ਕੇ ਮਨ ਨਹੀਂ ਡਲਾਉਣਾ ਚਾਹੀਦਾ। ਕਈ ਵਾਰ ਗੁਰੂਆਂ ਦੀ ਕਿਰਿਆ ਕੈਸੀ ਹੁੰਦੀ ਹੈ ਵੀ ਇਹ ਤਾਂ ਇਦਾਂ ਦਾ ਹੈ, ਜੇ ਗੁਰੂ ਧਾਰਨ ਕਰ ਲਿਆ ਫਿਰ ਨਿਸ਼ਚਾ ਰੱਖੇ। ਕਿਉਂਕਿ ਭਗਤ ਮਾਲ ਵਿੱਚ ਵੀ ਰਚਨ ਉਹਦਾ, ਕਦੇ ਕਾਮੀ ਗੁਰੂ ਕ੍ਰਿਸ਼ਨ ਹੈ, ਲੋਭੀ ਬਾਵਨ ਜਾਨ, ਕ੍ਰੋਧੀ ਨਰਸਿੰਘ ਰੂਪ ਹੈ, ਨਹੀਂ ਭਗਤ ਮੈਂ ਹਾਨ। ਕਦੇ ਇਹਨਾਂ ਨੂੰ ਦੇਖ ਕੇ ਭਗਤ ਨੂੰ ਪਿੱਛੇ ਨਹੀਂ ਹਟਣਾ ਚਾਹੀਦਾ। ਕਿਸੇ ਨਾ ਕਿਸੇ ਕਮੀ ਨੂੰ ਦੇਖ ਕੇ, ਕਹਿੰਦੇ ਹੁਣ ਕਮੀਆਂ ਬੜਿਆਂ ਵਿੱਚ ਹੁੰਦੀਆਂ ਨੇ, ਜੇਕਰ ਆਪਾਂ ਕਮੀਆਂ ਕਮੀਆਂ ਨੂੰ ਹੀ ਦੇਖੀ ਚੱਲੀਏ ਤੇ ਅੱਗੇ ਨਹੀਂ ਵਧ ਸਕਾਂਗੇ। ਕੁਝ ਚੰਗੇ ਗੁਣਾਂ ਨੂੰ ਦੇਖ ਕੇ ਭਾਈ ਅੱਗੇ ਵਧਣਾ ਚਾਹੀਦਾ ਹੈ। ਤੋ ਇਸ ਤਰ੍ਹਾਂ ਸੰਦੇਹ ਨਹੀਂ ਕਰਨਾ ਚਾਹੀਦਾ ਆਪਣੇ ਗੁਰੂ ਤੇ, ਤੇ ਗੁਰੂ ਦੇ ਵਿੱਚ ਪ੍ਰੇਮ ਧਾਰਨ ਕਰਕੇ ਰੱਖੇ। ਤੋ ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਵਤੀ ਮਾਈ। ਇਹਨੂੰ ਇਦਾਂ ਵੀ ਸਮਝ ਲਈਏ ਵੀ ਉਹ ਪਰਮੇਸ਼ਰ ਵਾਹਿਗੁਰੂ ਉਹ ਸ਼ਿਵਾ ਦਾ ਵੀ ਗੁਰੂ ਹੈ, ਉਹ ਬ੍ਰਹਮਾ ਦਾ ਵੀ ਗੁਰੂ ਹੈ ਪਰਮੇਸ਼ਰ, ਉਹ ਵਿਸ਼ਨੂੰ ਦਾ ਵੀ ਗੁਰੂ ਹੈ, ਉਹ ਪਾਰਵਤੀ ਦਾ ਵੀ ਗੁਰੂ ਹੈ। ਤੋ ਤਾਂ ਇਸ ਤਰ੍ਹਾਂ ਸਤਿਗੁਰੂ ਮਹਾਰਾਜ ਜੀ ਤੋਂ।
ਗੁਰੂ ਦੀ ਜਿਹੜੀ ਮਹਿਮਾ ਸੁਣ ਕਰਕੇ ਸਦ ਆਖਦੇ ਨੇ ਬਈ ਉਸ ਪਰਮੇਸ਼ਰ ਦੇ ਗੁਣਾਂ ਨੂੰ ਗਾਉਣ ਵਾਲੇ ਇਸ ਤਰ੍ਹਾਂ ਦੇ ਗੁਰੂ ਦੀ ਮਹਿਮਾ ਹੋਰ ਵਰਣਨ ਕਰੋ। ਹੁਣ ਗੁਰੂ ਦੀ ਮਹਿਮਾ ਆਪਾਂ ਕਿੱਥੋਂ ਤੱਕ ਵਰਣਨ ਕਰ ਲਵਾਂਗੇ, ਕਿਉਂਕਿ ਗੁਰੂ ਤਾਂ ਸਮੱਗਰ ਹੈ, ਗੁਰੂ ਤਾਂ ਗੁਣਾਂ ਦਾ ਭੰਡਾਰ ਹੈ। ਤੇ ਸਤਿਗੁਰੂ ਫਿਰ ਇੱਥੇ ਇਸ ਗੱਲ ਨੂੰ ਇਸ ਤਰ੍ਹਾਂ ਸਮਝਾਉਂਦੇ ਨੇ, ਜੇ ਹਉ ਜਾਣਾ ਆਖਾਂ ਨਾਹੀ, ਕਹਿਣਾ ਕਥਨ ਨਾ ਜਾਈ। ਇਸ ਦੋ ਜੇਕਰ ਗੁਰੂ ਦੇ ਸਮੱਗਰ ਆਪਾਂ ਗੱਲ ਕਰਾਂਗੇ ਨਾ, ਜੇ ਮੈਂ ਗੁਰੂ ਦੀ ਕਹੀਏ ਵੀ ਮਹਿਮਾ ਇਸ ਤਰ੍ਹਾਂ ਕਹਿ ਲਵਾਂਗਾ, ਇਸ ਤਰ੍ਹਾਂ ਕਹਿ ਲਵਾਂਗਾ, ਗੁਰੂ ਦੀ ਸਮੱਗਰ ਮਹਿਮਾ ਨੂੰ ਗੁਰੂ ਹੀ ਜਾਣਦਾ ਹੈ। ਜੇ ਆਖਦੇ ਆ ਤਾਂ ਇਹ ਕਹਿਣੇ ਵਿੱਚ ਨਹੀਂ ਆਉਂਦੀ, ਕਹਿੰਦੇ ਆ ਤਾਂ ਸਿੱਧੋ ਆਖਣ ਕਰਕੇ ਸੰਪੂਰਨ ਮਹਿਮਾ ਅਸੀਂ ਗੁਰੂ ਦੀ ਕਥਨ ਕਰ ਹੀ ਨਹੀਂ ਸਕਦੇ, ਸਾਡੇ ਜੀਵਨ ਲੱਗ ਜਾਣਗੇ, ਅਸੀਂ ਗੁਰੂ ਦੀ ਮਹਿਮਾ ਨੂੰ ਕਥਨ ਕਰ ਹੀ ਨਹੀਂ ਸਕਦੇ ਕਿ ਗੁਰੂ ਨੇ ਸਾਡੇ ਲਈ ਬੇਅੰਤ ਬਖਸ਼ਿਸ਼ਾਂ ਕੀਤੀਆਂ ਨੇ। ਗੁਰੂ ਪਰਮੇਸ਼ਰ ਨਾਲ ਜੋੜਨ ਵਾਲਾ ਹੈ, ਤੇ ਜਦੋਂ ਪਰਮੇਸ਼ਰ ਦੇ ਨਾਲ ਜੋੜਨ ਵਾਲਾ ਤੇ ਗੁਰੂ ਦੀ ਮਹਿਮਾ ਨੂੰ ਫਿਰ ਅਸੀਂ ਕਿੱਥੇ ਕਥਨ ਕਰ ਦਾਂਗੇ, ਜਿਹਨੇ ਐਡਾ ਵੱਡਾ ਸਾਡੇ ਤੇ ਰਹਿਮਤ ਬਖਸ਼ਿਸ਼ ਕੀਤੀ ਹੈ। ਇੱਕ ਦੂਜੀ ਭਉ ਲੱਖ ਹੋਏ ਤਾਂ ਇੱਕ ਦੂਜੀ ਭਉ ਲੱਖ ਹੋਏ ਤਾਂ ਲੱਖ ਹੋਵੇ ਲੱਖ ਵੀਸ, ਲੱਖ ਲੱਖ ਗੇੜਾ ਆਖੀ ਤਾਂ ਏਕ ਨਾਮ ਜਗਦੀਸ਼। ਐਸੇ ਗੁਰੂ ਦੀ ਮਹਿਮਾ, ਐਸੇ ਪਰਮੇਸ਼ਰ ਦੀ ਮਹਿਮਾ, ਜਿਸਨੇ ਪਰਮੇਸ਼ਰ ਵਿੱਚ ਅਭੇਦਤਾ ਕਰ ਲਈ ਹੋਵੇ। ਤੋ ਜੇ ਹਉ ਜਾਣਾ ਆਖਾਂ ਨਾਹੀ, ਕਹਿਣਾ ਕਥਨ ਨਾ ਜਾਈ। ਕਦੇ ਆਖਣੇ ਕਰਕੇ ਸੰਪੂਰਨ ਮਹਿਮਾ ਕਥਨ ਕੀਤੀ ਹੀ ਨਹੀਂ ਜਾ ਸਕਦੀ। ਤੇ ਸਤਿਗੁਰੂ ਜੀ ਨੇ ਸਾਨੂੰ ਇੱਕ ਗੱਲ ਸਮਝਾਈ ਹੈ, ਸਤਿਗੁਰੂ ਨਾਨਕ ਸਾਹਿਬ ਮਹਾਰਾਜ ਕਦੇ ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆ ਕਾ ਇੱਕ ਦਾਤਾ, ਸੋ ਮੈਂ ਵਿਸਰ ਨ ਜਾਈ। ਮੈਨੂੰ ਪਰਮੇਸ਼ਰ ਪ੍ਰਮਾਤਮਾ ਵਾਹਿਗੁਰੂ ਨੇ ਇੱਕੋ ਗੱਲ ਸਮਝਾਈ ਹੈ ਕਿ ਸਾਰਿਆਂ ਜੀਵਾਂ ਦਾ ਇੱਕੋ ਦਾਤਾ ਪਰਮੇਸ਼ਰ ਹੀ ਹੈ ਭਾਈ। ਸਭਨਾ ਕਾ ਦਾਤਾ ਏਕ ਹੈ, ਆਪੇ ਬਖਸ਼ ਕਰੇ। ਇਸ ਲਈ ਉਹ ਪਰਮਾਤਮਾ ਮੈਨੂੰ ਵਿਸਰਦਾ ਨਹੀਂ ਹੈ। ਗੁਰੂ ਇਹ ਗੱਲ ਸਮਝਾਉਂਦਾ ਵੀ ਪਿਆਰਿਓ, ਉਹ ਪਰਮੇਸ਼ਰ ਹੀ ਸਾਰਿਆਂ ਦਾ ਦਾਤਾ ਹੈ। ਤੇ ਜਦੋਂ ਇਹ ਗੱਲ ਸਮਝ ਪੈ ਜਾਂਦੀ ਹੈ, ਫਿਰ ਉਹ ਕਦੇ ਵੀ ਨਹੀਂ ਵਿਸਰਦਾ, ਹਰ ਵੇਲੇ ਯਾਦ ਰਹਿੰਦਾ ਹੈ।
ਤੇ ਜੋ ਪਰਮਾਤਮਾ ਹਰ ਵੇਲੇ ਯਾਦ ਰਹਿੰਦਾ ਕੈਸਾ ਹੈ? ਫਿਰ ਕਹਦੇ ਆ ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਫਿਰ ਇੱਥੇ ਫਿਰ ਉਹੀ ਕਥਨ ਆ ਜਾਂਦੇ ਨੇ, ਉਹ ਪਰਮਾਤਮਾ ਸਿਵ ਕਰਕੇ ਪੂਜਨੀਕ ਹੈ, ਭਾਵ ਸ੍ਰੇਸ਼ਟ ਹੈ। ਵਿਸ਼ਨੂੰ ਕਰਕੇ ਵੀ ਪੂਜਨੀਕ ਹੈ, ਬ੍ਰਹਮਾ ਕਰਕੇ ਵੀ ਪੂਜਨੀਕ ਹੈ। ਪਰਮਾਤਮਾ ਦੇ ਸਾਰੇ ਅਗੰਮੀ ਅਵਤਾਰ ਭੇਜੇ ਹੋਏ ਨੇ, ਸਮੇਂ-ਸਮੇਂ ਦੇ ਅਵਤਾਰ ਨੇ। ਤੇ ਉਹ ਜਦੋਂ ਆਪਾਂ ਨੂੰ ਨਾ ਗੁਰੂ ਕਲਗੀਧਰ ਪਾਤਸ਼ਾਹ ਜੀਵਨ ਨੂੰ ਪੜ੍ਹਨਾ ਮਿਲਦਾ ਤਾਂ ਉੱਥੇ ਆਖਦੇ ਨੇ ਵੀ ਪ੍ਰਮਾਤਮਾ ਗੁਰੂ ਪਾਤਸ਼ਾਹ ਜੀ ਨੂੰ ਭਗਤੀ ਵਿੱਚ ਲੀਨ ਨੇ ਵੀ ਭਾਈ ਤੂੰ ਦੁਨੀਆ ਤੇ ਜਾ। ਤੇ ਗੁਰੂ ਕਲਗੀਧਰ ਪਾਤਸ਼ਾਹ ਜੀ ਆਖਦੇ ਨੇ ਵੀ ਮੇਰਾ ਦੁਨੀਆ ਤੇ ਆਉਣ ਨੂੰ ਜੀ ਨਹੀਂ ਕਰਦਾ। ਫਿਰ ਸਤਿਗੁਰੂ ਪ੍ਰਮਾਤਮਾ ਦੇ ਵਿੱਚ ਜੋ ਵਿਚਾਰ ਹੁੰਦੀ ਹੈ ਉਹ ਬਚਨ ਬਿਲਾਸ ਪਾਤਸ਼ਾਹੀ ਦਸਵੀਂ, ਤੋ ਉਹ ਜਿਹੜੇ ਬਚਨ ਬਿਲਾਸਾਂ ਵਿੱਚ ਸਾਨੂੰ ਸੁਣਨ ਨੂੰ ਮਿਲਦਾ, ਪੜ੍ਹਨ ਨੂੰ ਮਿਲਦਾ ਵੀ ਮੈਂ ਦੁਨੀਆ ਤੇ ਅਨੇਕਾਂ ਅਵਤਾਰ ਭੇਜੇ, ਆਪੋ ਆਪਣਾ ਨਾਮ ਜਪਾ ਕੇ ਆਏ ਨੇ, ਤੇ ਹੁਣ ਤੁਸੀਂ ਵੀ ਜਾਓ ਭਾਈ ਉਸ ਵਾਹਿਗੁਰੂ ਦੇ ਨਾਲ ਸਭ ਨੂੰ ਜੋੜੋ। ਤੋ ਇਹ ਫਿਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਤੋਂ ਲੈ ਕਰਕੇ ਦਸਮ ਪਾਤਸ਼ਾਹ ਤੱਕ ਜਿੰਨੇ ਵੀ ਗੁਰੂ ਅਵਤਾਰ ਹੋਏ ਨੇ, ਸਾਰਿਆਂ ਨੇ ਹੀ ਉਸ ਪਰਮੇਸ਼ਰ ਦੀ ਗੱਲ ਕੀਤੀ ਹੈ। ਕਿਤੇ ਵੀ ਆਪਣਾ ਨਾਮ ਨਹੀਂ ਆਇਆ। ਤੇ ਜੇਕਰ ਬਾਬੇ ਨਾਨਕ ਦਾ ਵੀ ਨਾਮ ਆਉਂਦਾ ਤਾਂ ਨਾਨਕ ਦਾਸ ਆਉਂਦਾ। ਤੋ ਇਹ ਸਾਰੇ ਬਚਨ ਪਰਮੇਸ਼ਰ ਨਾਲ ਜੋੜਨ ਵਾਲੇ ਨੇ। ਤੋ ਜੇ ਕਹੀਏ ਵੀ ਆਪਾਂ ਉਸ ਗੁਰੂ ਨੂੰ ਸਮੱਗਰ ਕਹਿ ਦਵਾਂਗੇ, ਉਹਦੀ ਮਹਿਮਾ ਨੂੰ ਕਥਨ ਕਰ ਦਵਾਂਗੇ, ਨਹੀਂ ਭਾਈ, ਗੁਰੂ ਦੀ ਮਹਿਮਾ ਕਥਨ ਨਹੀਂ ਕੀਤੀ ਜਾ ਸਕਦੀ। ਤੇ ਗੁਰੂ ਇੱਕੋ ਗੱਲ ਸਮਝਾਉਂਦਾ ਵੀ ਭਾਈ ਸਭਨਾ ਜੀਆਂ ਕਾ ਇੱਕ ਦਾਤਾ। ਸਾਨੂੰ ਸਤਿਗੁਰਾਂ ਨੇ ਇਹੋ ਗੱਲ ਸਮਝਾਈ ਹੈ ਵੀ ਪਰਮਾਤਮਾ ਇੱਕੋ ਹੀ ਹੈ ਭਾਈ, ਉਹਨੂੰ ਜਪਣ ਵਾਲਿਆਂ ਨੇ ਉਹਦੇ ਨਾਮ ਪਿਆਰ ਦੇ ਵਿੱਚ ਵੱਖੋ ਵੱਖਰੋ ਰੱਖੇ ਨੇ। ਪਿਆਰ ਵਿੱਚ ਕਿਸੇ ਨੇ ਵੀ ਕੋਈ ਵੀ ਨਾਮ ਨਾਲ ਆਵਾਜ਼ ਮਾਰੀ, ਹੁਣ ਸੇਸਨਾਗ ਹਜ਼ਾਰਾਂ ਨਾਮ ਲੈਂਦੇ ਨੇ। ਭਗਤ ਨਾਮਦੇਵ ਜੀ ਬੀਠਲ ਬੀਠਲ ਕਹਿ ਕੇ ਰੱਬ ਨੂੰ ਪਾ ਲੈਂਦੇ ਨੇ। ਬਾਬਾ ਕਬੀਰ ਜੀ ਰਾਮ ਰਾਮ ਕਹਿ ਕੇ ਪਾ ਲੈਂਦੇ, ਰਾਮ ਦਾ ਭਾਵ ਰਮਿਆ ਹੋਇਆ। ਬਾਬਾ ਰਵਿਦਾਸ ਜੀ ਸੋਹੰ ਸੋਹੰ ਸ਼ਬਦ ਦਾ ਜਾਪ ਕਰਦੇ ਨੇ। ਤੋ ਬਾਬਾ ਫਰੀਦ ਜੀ ਅੱਲਾ ਅੱਲਾ ਕਰਦੇ ਨੇ। ਕੋਈ ਗੋਪਾਲ ਕਰਦਾ ਹੈ, ਕੋਈ ਵਾਸਦੇਵ ਕਹਿ ਕੇ ਜਪ ਲੈਂਦਾ ਹੈ, ਕੋਈ ਗੋਬਿੰਦ ਕਹਿ ਕੇ ਜਪ ਲੈਂਦਾ ਹੈ, ਕੋਈ ਹਰ ਹਰ ਕਰ ਲੈਂਦਾ ਹੈ। ਤੋ ਇਹ ਸਾਰੇ ਨਾਮ ਰੱਬ ਪਰਮੇਸ਼ਰ ਦੇ ਨੇ ਤੇ ਪਰਮੇਸ਼ਰ ਇੱਕੋ ਹੀ ਹੈ ਭਾਈ, ਤੇ ਸਾਰਿਆਂ ਦਾ ਹੀ ਉਹ ਦਾਤਾ ਹੈ। ਤੇ ਜਦੋਂ ਉਹਦੇ ਨਾਲ ਪਿਆਰ ਪੈ ਜਾਂਦਾ ਫਿਰ ਉਹ ਕਦੇ ਵੀ ਨਹੀਂ ਵਿਸਰਦਾ।
ਜਦੋਂ ਤੱਕ ਪਿਆਰ ਨਹੀਂ ਪੈਂਦਾ, ਫਿਰ ਆਪਾਂ ਇੱਧਰ ਉੱਧਰ ਭਟਕਦੇ ਰਹਿੰਦੇ ਹਾਂ। ਜਦੋਂ ਪਿਆਰ ਪੈ ਜਾਵੇ, ਫਿਰ ਉਹ ਪ੍ਰਮਾਤਮਾ ਹਮੇਸ਼ਾ ਯਾਦ ਰਹਿੰਦਾ। ਤੇ ਜਿਸ ਦੇ ਅੰਦਰ ਇਹ ਗੁਣ ਆ ਗਿਆ, ਤੇ ਉਹ ਸਭ ਗੁਣਾਂ ਨੂੰ ਪ੍ਰਫੁੱਲਤ ਕਰਨ ਵਾਲੇ ਗੁਰੂ ਜੀ ਫਿਰ ਸਭ ਗੁਣਾਂ ਨੂੰ ਅੱਗੇ ਹੋਰ ਵਧਾਉਂਦੇ ਨੇ। ਤਾਂ ਹੀ ਤਾਂ ਜਿਹੜੇ ਚੰਗੇ ਗੁਰਮੁਖ ਹੁੰਦੇ ਨੇ ਨਾ, ਉਹ ਕਦੇ ਵੀ ਕਿਸੇ ਦਾ ਬੁਰਾ ਕਰਨ ਤੋਂ ਡਰਦੇ ਨੇ। ਉਹ ਕਿਸੇ ਨਾਲ ਈਰਖਾ ਨਹੀਂ ਕਰਦੇ, ਕਿਸੇ ਨਾਲ ਦਵੈਸ ਨਹੀਂ ਕਰਦੇ, ਕਿਸੇ ਦਾ ਬੁਰਾ ਨਹੀਂ ਕਰਦੇ, ਕਿਸੇ ਦਾ ਨੁਕਸਾਨ ਨਹੀਂ ਕਰਦੇ, ਸਭਨਾਂ ਦਾ ਭਲਾ ਮਨਾਉਂਦੇ ਨੇ। ਸਤਿਗੁਰ ਸਭਨਾਂ ਦਾ ਭਲਾ ਮਨਾਏ ਦਾ, ਤਿਸ ਦਾ ਬੁਰਾ ਕਿਉ ਹੋਏ। ਇਹ ਗੁਰੂ ਮਹਾਰਾਜ ਦੇ ਬਚਨ ਨੇ। ਸੋ ਇੱਥੇ ਭਾਈ ਪੰਜਵੀਂ ਪੌੜੀ ਦੀ ਸਮਾਪਤੀ ਹੈ। ਇੱਕ ਸੌ ਅਠਵੰਜਾ ਅੱਖਰ ਪੰਜਵੀਂ ਪੌੜੀ ਦੇ ਨੇ। ਸੋ ਸਤਿਗੁਰੂ ਮਹਾਰਾਜ ਕਿਰਪਾ ਕਰਨ, ਗੁਰਬਾਣੀ ਸਾਡੇ ਹਿਰਦੇ ਵਿੱਚ ਵਸੇ, ਤਾਂ ਕਿ ਸਾਡੇ ਲੋਕ ਸੁਖੀਏ ਪਰਲੋਕ ਸੁਹੇਲੇ ਹੋ ਜਾਣ। ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਸੂਖਮ ਭੁੱਲਾਂ ਦੀ ਮਾਫੀ ਸਤਿਗੁਰੂ ਮਹਾਰਾਜ ਬਖਸ਼ਿਸ਼ ਕਰਨ ਵਾਲੇ ਨੇ, ਮਿਹਰ ਭਰਿਆ ਹੱਥ ਰੱਖਣ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲਾ ਸਗਲੋ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ, ਗਏ ਮੁਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ, ਗਏ ਮੁਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ।